ਸਰ, ਮੈਂ ਇਹ ਮਾਨ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਵੀ ਇਹ ਕਰਜ਼ਾ ਮਾਫੀ ਤੇ ਆਉਣ ਵਾਲੀਆਂ ਪਹਿਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਇਹ ਸੁਣਵਾਈ ਨਹੀਂ ਹੋਈ। 10 ਸਾਲ ਤੋਂ ਇਹ ਮੇਰਾ ਕਰਜ਼ਾ ਪੈਂਡਿੰਗ ਪਿਆ ਸੀ ਜੀ।
ਆ ਕਿੰਨਾ ਕਰਜ਼ਾ ਸੀ ਤੁਹਾਡੇ ਸਿਰ ਜੀ?
ਮੇਰਾ 180 ਦਾ ਸੀ ਜੀ, 1,80,000 ਦਾ ਕਰਜ਼ਾ ਸੀ।
ਸਾਰੇ ਦਾ ਸਾਰਾ ਮਾਫ ਹੋ ਗਿਆ ਜੀ?
ਹਾਂਜੀ, ਸਾਰੇ ਦਾ ਸਾਰਾ ਮਾਫ ਹੋ ਗਿਆ।
ਕੀ ਨਾਂ ਜੀ ਆਪਣਾ?
ਅਮਰਨਾਥ।
ਅਮਰਨਾਥ ਜੀ, ਤੁਹਾਡਾ ਅੱਜ ਕਰਜ਼ਾ ਪੰਜਾਬ ਸਰਕਾਰ ਵੱਲੋਂ ਮਾਫ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਮੇਰਾ ਕਰਜ਼ਾ ਕੋਈ ਮਾਫ ਨਹੀਂ ਹੋਇਆ ਸਰ। ਮੇਰਾ 95,000 ਲਿਆ ਸੀ, ਮੈਂ 1.5 ਲੱਖ ਭਰਤਾ ਤੇ ਮੈਨੂੰ ਸਾਲ ਹੋ ਗਿਆ ਮੈਨੂੰ ਪਕਾਈ ਕਰਾਈ ਤੇ ਇਹ ਅਫਸਰ ਕੀ ਕਰਦੇ ਦੱਸੋ? ਮੈਂ 20 ਵਾਰੀ ਤਾਂ ਫਰੀਦਕੋਟ ਜਾਇਆ।
ਠੀਕ ਹੈ ਜੀ।
ਸਾਲ ਹੋ ਜਾ, ਹੁਣ ਮੈਂ ਜਾ ਕੇ ਅੱਜ ਨੂੰ ਕਾਗਜ਼ ਮੰਗਾ ਦੇਣਾ ਤੁਹਾਡੇ।
ਅੱਛਾ, ਤੇ ਫਿਰ ਜਿਹੜਾ ਤੁਹਾਨੂੰ ਆ ਕਰਜ਼ਾ ਮਾਫੀ ਵਾਲਾ ਪ੍ਰਮਾਣ ਪੱਤਰ ਦਿੱਤਾ ਗਿਆ, ਇਹਨੂੰ ਕੀ ਫਿਰ ਕੀ ਚੀਜ਼ ਹੈ ਇਹ?
ਇਹ ਤਾਂ ਠੀਕ ਹੈ ਜੀ, ਸ਼ੁਕਰ ਮਾਨਨ ਮਾਸੀ ਕਰਦੇ ਆ, ਪਰ ਮੇਰਾ ਮਾਫ ਤਾਂ ਨਹੀਂ ਹੋਇਆ। ਰੋਜ਼ ਤਾਂ ਮੈਂ ਤਾਂ 95 ਲਿਆ ਤੇ ਡੂਢ ਭਰਤਾ।
ਕਿੰਨੇ ਸਾਲ ਦੇ ਵਿੱਚ ਭਰਿਆ ਜੀ ਫਿਰ?
ਕਿੰਨੇ ਸਾਲ ਦੇ ਮੈਂ 24 ਚ ਪੂਰੇ ਕਰਤੇ ਬਸ।
ਅੱਜ ਤਕਰੀਬਨ ਆਪਣੇ ਕੋਲ ਜੈਤੋ ਹਲਕੇ ਦੇ ਵਿੱਚ 51 ਬੈਨੀਫੀਸ਼ੀਅਰੀ ਸੀਗੇ ਜਿਨ੍ਹਾਂ ਨੂੰ ਮਤਲਬ ਇਸ ਸਕੀਮ ਦਾ ਆਪਾਂ ਨੂੰ ਲਾਭ ਅੱਜ ਮਿਲਿਆ।
ਜੀ।
ਤੇ ਤਕਰੀਬਨ ਤਕਰੀਬਨ ਨੀਅਰ ਅਬਾਊਟ 42-43 ਲੱਖ ਰੁਪਏ ਜਿਹੜਾ ਹੈਗਾ ਵੀ ਇਹਨਾਂ ਦਾ ਵੇਵ ਆਊਟ ਹੋਇਆ ਅੱਜ, ਵਿਦ ਪ੍ਰਿੰਸੀਪਲ ਪਲੱਸ ਇੰਟਰਸਟ। ਮਤਲਬ ਵੀ ਇਹਨਾਂ ਵੱਲੋਂ ਅੱਜ ਸਰਕਾਰ ਨੇ ਜੋ ਹੈਗਾ ਸੀ, ਜਿੰਨਾ ਵੀ ਇਹਨਾਂ ਦਾ ਬਕਾਇਆ ਬਣਦਾ ਸੀਗਾ, ਚਾਹੇ ਉਹ ਪ੍ਰਿੰਸੀਪਲ ਸੀਗਾ ਚਾਹੇ ਆਪਣਾ ਇੰਟਰਸਟ ਸੀਗਾ, ਉਹ ਸਾਰਾ ਵੇਵ ਆਊਟ ਕਰਤਾ ਗਿਆ।
ਅੱਛਾ, ਕੁਝ ਲੋਕਾਂ ਦਾ ਇਹ ਵੀ ਕਹਿਣਾ ਸੀਗਾ ਵੀ ਸਾਡਾ ਤਾਂ ਲਗਭਗ ਵਿਆਜ ਹੀ ਜ਼ਿਆਦਾ ਬਣਿਆ ਪਿਆ ਸੀਗਾ, ਜਿਹੜਾ ਮੂਲ ਸੀ ਉਹ ਲਗਭਗ ਅਸੀਂ ਭਰ ਚੁੱਕੇ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹਦੇ 'ਚ ਇਹ ਚੀਜ਼ ਆ ਵੀ ਕਾਫੀ ਪੁਰਾਣੇ ਲੋਨ ਲਏ ਹੋਏ ਸੀਗੇ ਲੋਕਾਂ ਨੇ, ਵੀ ਉਹਦੇ ਜਿਵੇਂ ਸਪੋਜ਼ ਕਿਸੇ ਨੇ ਲੱਖ ਰੁਪਏ ਦੀ ਪੇਮੈਂਟ ਲਈ ਸੀਗੀ ਬਟ ਇਹ ਵੀ ਉਹਨੂੰ ਟੈਨਿਓਰ ਹੀ ਇੰਨਾ ਹੋ ਗਿਆ ਸੀਗਾ ਵੀ ਜਿਹੜਾ ਵਿਆਜ ਸੀ, ਇੰਟਰਸਟ ਸੀਗਾ, ਉਹ ਪੈ ਕੇ ਵੀ ਉਹ ਆਬਵੀਅਸ ਜਿਹੀ ਗੱਲ ਹੈ ਵੀ ਉਹ ਜਿਹੜਾ ਰੇਟ ਆਫ ਇੰਟਰਸਟ ਜਿਹੜਾ ਹੁੰਦਾ ਵੀ ਇੱਕ ਜਦੋਂ ਆਪਾਂ ਡਿਫਾਲਟਰ ਹੋ ਜਾਂਦੇ ਹਾਂ, ਉਹਦੇ 5% ਹੋਰ ਆਪਾਂ ਨੂੰ ਵੱਧ ਪੈਣਾ ਸ਼ੁਰੂ ਹੋ ਜਾਂਦਾ, ਤੇ ਉਹਦੇ ਕਰਕੇ ਵੀ ਜਿਹੜੀ ਉਹਨਾਂ ਦੀ ਜਿਹੜੀ ਅਮਾਉਂਟ ਹੈਗੀ ਆ ਵੀ ਉਹ ਹਾਈਪ ਅਪ ਹੋ ਜਾਂਦੀ ਆ।
ਜੀ।
ਅਦਰਵਾਈਜ਼ ਇਹ ਆ ਵੀ ਬਿਲਕੁਲ ਨੀਟ ਐਂਡ ਕਲੀਨ ਆ ਜਿਹੜੀ ਪਾਲਿਸੀ ਹੁੰਦੀ ਆ ਆਪਣੀ, ਜਿੰਨੇ ਵੀ ਅਗਲਾ ਕਿਸ਼ਤਾਂ ਜਮ੍ਹਾਂ ਕਰਾ ਕੇ ਜਾਂਦਾ ਵੀ ਉਹ ਬਿਲਕੁਲ ਉਹਦੇ ਖਾਤੇ ਜਮ੍ਹਾਂ ਹੋ ਜਾਂਦੀਆਂ, ਜੋ ਬੈਲੈਂਸ ਰਹਿ ਜਾਂਦਾ ਵੀ ਉਹ ਉਹਨਾਂ ਨੂੰ ਆਪਾਂ ਦੱਸ ਦਿੰਦੇ ਟਾਈਮ ਟੂ ਟਾਈਮ ਵੀ ਤੁਹਾਡਾ ਇੰਨਾ ਬੈਲੈਂਸ ਜਿਹੜਾ ਹੈਗਾ ਪੈਂਡਿੰਗ ਚੱਲਦਾ।
ਅੱਛਾ, ਅੱਜ ਇਹਨਾਂ ਨੂੰ ਸਾਰਿਆਂ ਨੂੰ ਫਿਰ ਪ੍ਰਮਾਣ ਪੱਤਰ ਦੇ ਦਿੱਤੇ ਗਏ ਆ ਜੀ ਮਾਫੀ ਦੇ?
ਹਾਂਜੀ, ਸਾਰਿਆਂ ਨੂੰ ਪ੍ਰਮਾਣ ਪੱਤਰ ਦੇ ਦਿੱਤੇ ਗਏ ਆ। ਕੁਝ ਐਬਸੈਂਟ ਸੀਗੇ, ਨਹੀਂ ਆ ਸਕੇ, ਉਹਨਾਂ ਨੂੰ ਆਪਾਂ ਦਫ਼ਤਰੋਂ ਜੇ ਉਹ ਆਪਣੇ ਕੋਲ ਹੈਗੇ ਨੇ, ਉਹ ਦਫ਼ਤਰੋਂ ਆਪਣੇ ਕਲੈਕਟ ਕਰ ਸਕਦੇ ਆ। ਬਾਕੀ ਇਹ ਆ ਵੀ ਇਹ ਪ੍ਰਮਾਣ ਪੱਤਰ ਨੇ, ਉਸ ਤੋਂ ਬਾਅਦ ਐਨਡੀਸੀ ਪ੍ਰੋਪਰ ਇਹਨਾਂ ਨੂੰ ਆਪਾਂ ਦਵਾਂਗੇ, ਜਾਰੀ ਹੋ ਜਾਣਗੇ 2-4 ਮਹੀਨੇ ਦੇ ਵਿੱਚ ਵਿੱਚ, ਐਨਡੀਸੀ ਦਾ ਕੰਮ ਮੁਕੰਮਲ ਹੋ ਜਾਊਗਾ। ਉਹਦੇ ਆਧਾਰ ਤੇ ਜੋ ਵੀ ਇਹਨਾਂ ਨੇ ਆਪਣੀ ਜਗ੍ਹਾ, ਲੈਂਡ ਵਗੈਰਾ ਕੋਈ ਮੋਟਰ ਰੱਖੀ ਹੋਈ ਆ ਵੀ ਉਹ ਪਟਵਾਰੀ ਨੂੰ ਮਿਲ ਕੇ, ਤਹਿਸੀਲਦਾਰ ਨੂੰ ਮਿਲ ਕੇ ਉਹ ਆਪਣੀ ਪੱਕ ਕਰਵਾ ਸਕਦੇ ਆ। ਉਦੋਂ ਜੇ ਜਮਾਬੰਦੀ ਦੇ ਵਿੱਚ ਜਿਹੜੀ ਹੈਗੀ ਆ ਵੀ ਉਹ ਬਿਲਕੁਲ ਕਲੀਅਰ ਹੋ ਜਾਊਗੀ।
ਠੀਕ ਹੈ sir, thank you.
Thank you.
ਇਹ ਪੰਜਾਬ ਅਨੁਸੂਚਿਤ ਜਾਤੀ ਭੌ ਵਿਕਾਸ ਵਿੱਤ ਕਾਰਪੋਰੇਸ਼ਨ ਵੱਲੋਂ 2030 ਤੱਕ ਜਿਹੜੇ ਜਿੰਨੇ ਕਰਜ਼ੇ ਲਏ ਗਏ ਸੀਗੇ, ਉਹਨਾਂ ਦੀ ਮਾਫੀ ਦਿੱਤੀ ਗਈ ਹੈ ਅਨੁਸੂਚਿਤ ਜਾਤੀਆਂ ਵਰਗ ਦੇ ਜਿਹੜੇ ਲੋਕ ਆ। ਸੋ ਸਰਕਾਰ ਨੇ ਬਹੁਤ ਚੀਜ਼ਾਂ ਨਹੀਂ ਸੀ ਕਹੀਆਂ, ਤੇ ਪਿਛਲੀਆਂ ਸਰਕਾਰਾਂ ਨੇ ਬਹੁਤ ਵਾਰ ਕਿਹਾ ਸੀ ਅਸੀਂ ਕਰਜ਼ਾ ਮਾਫੀ ਕਰਾਂਗੇ, ਅਸੀਂ ਐਂ ਕਰਾਂਗੇ। ਸੋ ਕੱਲੀ ਪੰਜਾਬ ਮਾਨ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹਨੇ ਸੱਚੀ ਮੁੱਚੀ ਇਹ ਕਰਕੇ ਦਰਸਾਇਆ, ਦੱਸਿਆ ਲੋਕਾਂ ਨੂੰ। ਸੋ ਇਸ ਤੋਂ ਇਹ ਸਿੱਧੇ ਤੌਰ ਤੇ ਜਿਹੜਾ ਪਤਾ ਲੱਗਦਾ ਵੀ ਇਹ ਜਿਹੜੀ ਘੱਟ ਗਿਣਤੀਆਂ ਜਾਂ ਅਨੁਸੂਚਿਤ ਜਾਤੀਆਂ, ਉਹਨਾਂ ਵਾਸਤੇ ਸਰਕਾਰ ਜਿਹੜੀ ਹਮੇਸ਼ਾ ਸੋਚਦੀ ਹੈ। ਮੈਨੀਫੈਸਟੋ 'ਚ ਮੇਰੇ ਹਿਸਾਬ ਨਾਲ ਨਹੀਂ ਸੀਗਾ, ਬਟ ਫਿਰ ਵੀ ਅਸੀਂ ਬਹੁਤ ਚੀਜ਼ਾਂ ਇਹੋ ਜਿਹੀਆਂ ਸੀ ਜਿਹੜੀਆਂ ਮੈਨੀਫੈਸਟੋ 'ਚ ਨਹੀਂ ਸੀਗੀਆਂ, ਅਸੀਂ ਕੀਤੀਆਂ, ਚਾਹੇ ਉਹ ਟੋਲ ਪਲਾਜ਼ੇ ਹੋਣ, ਚਾਹੇ ਉਹ ਐਸਐਸਐਫ ਹੋਵੇ, ਬਹੁਤ ਚੀਜ਼ਾਂ ਸੀ ਇਹੋ ਜਿਹੀਆਂ। ਸੋ ਕਹਿਣ ਦਾ ਮਤਲਬ ਸਰਕਾਰ ਹਮੇਸ਼ਾ ਲੋਕਾਂ ਵਾਸਤੇ ਕੰਮ ਕਰਦੀ ਆ। ਇਹ ਨਹੀਂ ਸੋਚਿਆ ਜਾਂਦਾ ਵੀ ਅਸੀਂ ਗਰੰਟੀਆਂ ਕਿਹੜੀਆਂ ਕੀਤੀਆਂ ਸੀ, ਵਾਅਦੇ ਕਿਹੜੇ ਕੀਤੇ ਸੀ। ਜਿਹੜੀਆਂ ਗਰੰਟੀਆਂ ਅਸੀਂ ਦਿੱਤੀਆਂ ਸੀ, ਉਹ ਤਾਂ ਅਸੀਂ ਪੂਰੀਆਂ ਕਰਨੀਆਂ ਹੀ ਕਰਨੀਆਂ ਕਿਸੇ ਵੀ ਹਾਲਾਤਾਂ 'ਚ। ਤੇ ਪਰ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕਹੀਆਂ, ਉਹ ਵੀ ਕਰ ਰਹੇ ਹਾਂ, ਕਿਉਂਕਿ ਨਹੀਂ ਤਾਂ ਸਰਕਾਰ ਕਹਿ ਦਿੰਦੀ ਆ ਵੀ ਅਸੀਂ ਇੰਨੀਆਂ ਗੱਲਾਂ ਹੀ ਕਹੀਆਂ ਸੀਗੀਆਂ, ਉਹ ਅਸੀਂ ਪੂਰੀਆਂ ਕਰਤੀਆਂ, ਹੋਰ ਅਸੀਂ ਕਹੀਆਂ ਨਹੀਂ ਗੀਆਂ। ਬਟ ਇਹ ਪੰਜਾਬ ਸਰਕਾਰ ਆ, ਮਾਨ ਸਰਕਾਰ ਆ, ਜਿਸ ਤਰੀਕੇ ਨਾਲ ਵੀ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾ ਸਕਦਾ, ਰੰਗਲਾ ਬਣਾਇਆ ਜਾ ਸਕਦਾ, ਉਸ ਲਈ ਹਮੇਸ਼ਾ ਕੰਮ ਕਰਦੀ ਹੈ।
ਹਾਂ ਸਰ, ਕਿੰਨੇ ਲਾਭਪਾਤਰੀਆਂ ਨੂੰ ਇਹਦਾ ਲਾਭ ਮਿਲ ਰਿਹਾ ਜੀ?
ਇਹ ਅੱਜ ਤਕਰੀਬਨ 30 ਜਣੇ ਆ ਜਿਨ੍ਹਾਂ ਨੂੰ ਇਸ ਦਾ ਲਾਭ ਮਿਲ ਰਿਹਾ। ਤਕਰੀਬਨ 50 ਲੱਖ ਦੇ ਕਰੀਬ ਜਿਹੜਾ ਕਰਜ਼ਾ ਮਾਫੀ ਹੋਈ।
ਜੈਤੋ ਹਲਕੇ 'ਚ ਕਿੰਨੇ ਬੰਦੇ ਆਏ ਆ ਜੀ ਇਸ ਸਕੀਮ ਦੇ 30 ਜਣੇ।
ਟੋਟਲ 30 ਜਣੇ।
ਤੇ ਆਉਣ ਵਾਲੇ 1.5 ਸਾਲ ਵਿੱਚ ਸਰਕਾਰ ਹੋਰ ਕੀ ਕੀ ਨਵੀਆਂ ਸਹੂਲਤਾਂ ਲੈ ਕੇ ਆ ਰਹੀ ਹੈ ਲੋਕਾਂ ਨੂੰ?
ਦੇਖੋ, ਸਾਰਿਆਂ ਤੋਂ ਵੱਡੀ ਸਹੂਲਤ ਹੁਣੇ ਸਰਕਾਰ ਨੇ ਅਨਾਉਂਸ ਕੀਤੀ ਹੈ, 10 ਲੱਖ ਰੁਪਏ ਦਾ ਜਿਹੜਾ ਇਲਾਜ ਦਾ ਕਾਰਡ ਬਣਾਇਆ ਜਾਊਗਾ, ਉਹ ਆਧਾਰ ਕਾਰਡ ਤੇ ਨਿਰਭਰ ਹੋਊਗਾ। ਵੱਡੀ ਗੱਲ ਇਹ ਹੈ। ਵੇਖੋ, ਇਹਦੇ ਵਿੱਚ ਇਹ ਆ ਵੀ ਸਾਰਿਆਂ ਵਾਸਤੇ ਆ, ਕੋਈ ਆਏਂ ਨਹੀਂਗਾ ਵੀ ਉਹਨੂੰ ਕੈਟਰਾਈਜ਼ ਕੀਤਾ ਗਿਆ ਵੀ ਕੈਟਾਗਰੀ ਦੇ ਹਿਸਾਬ ਨਾਲ ਕੀਤਾ ਗਿਆ ਜਾਂ ਆਮਦਨ ਦੇ ਹਿਸਾਬ ਨਾਲ ਕੀਤਾ ਗਿਆ। ਹਲੇ ਤੱਕ ਉਹ ਸਾਰਿਆਂ ਦੇ ਲਈ ਆ, ਜਿਹੜਾ ਕਿ ਅਕਤੂਬਰ ਦੇ ਵਿੱਚ ਬਣਨ ਲੱਗ ਜੂਗਾ। ਮੇਰੇ ਹਿਸਾਬ ਨਾਲ ਹੁਣ ਤੱਕ ਦਾ ਇਹ ਸਾਰਿਆਂ ਤੋਂ ਵੱਡਾ ਫੈਸਲਾ ਵੀ ਕਿਸੇ ਵੀ ਬੰਦੇ ਨੂੰ ਜੇ ਇਲਾਜ ਕਰਾਉਣਾ ਤਾਂ ਉਹਦੇ ਕੋਲੇ 10 ਲੱਖ ਦਾ ਕਾਰਡ। ਸੋ ਇਹ ਬਹੁਤ ਵੱਡਾ ਕਦਮ ਆ ਪੰਜਾਬ ਸਰਕਾਰ ਦਾ।